ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣੀਏ ਗੁਰਬਾਣੀ ਦੀ ਗੱਲ ਜੋ ਹੈ ਸਾਡੇ ਲਾਹੇ ਦੀ। ਬਾਣੀ ਵਿੱਚ ਸੰਤ ਮੰਡਲੀ ਕਰਦੀ ਗੱਲ ਰਾਹੇ ਦੀ। ਕੀਮਤ ਹੈ ਆਪਾਂ ਪਾਉਣੀ ਸੰਤਾਂ ਫਰਮਾਏ ਦੀ। ਰੱਬ ਤੋਂ ਜਿਹੜੇ ਦੂਰ ਨੇ ਰਹਿੰਦੇ, ਨੇੜੇ ਉਹ ਰਖਈਏ ਨਾ।
ਮਨਮੁਖਾਂ ਦੀ ਟਾਹਣੀ ਤੇ ਭੁੱਲ ਕੇ ਵੀ ਬਈਏ ਨਾ, ਮਨਮੁਖਾਂ ਦੀ ਟਾਹਣੀ ਤੇ।
ਉਹ ਜਿਨ੍ਹਾਂ ਨੇ ਖੁਸ਼ ਨਾ ਕੀਤਾ ਉਸ ਪਰਵਰਦਗਾਰ ਨੂੰ, ਛੱਡ ਕੇ ਇੱਕ ਸਾਈਂ ਨੂੰ ਖੁਸ਼ ਕਰਦੇ ਸੰਸਾਰ ਨੂੰ। ਮਾਇਆ ਨਾਲ ਪਾ ਕੇ ਯਾਰੀ ਛੱਡਿਆ ਏ ਯਾਰ ਨੂੰ। ਇਹੋ ਜਿਹੇ ਜੀਵਾਂ ਤਾਈਂ ਲਈਏ ਕਦੇ ਪੰਗੇ ਨਾ।
ਸਾਕਤ ਦੀ ਯਾਰੀ ਨਾਲੋਂ ਕੱਲੇ ਹੀ ਚੰਗੇ ਹਾਂ, ਸਾਕਤ ਦੀ ਯਾਰੀ ਨਾਲੋਂ।
ਜਿਹੜੇ ਨਾ ਆਪ ਜਪਦੇ ਤੁਹਾਨੂੰ ਬੁਲਾਉਣਗੇ, ਮਾਇਆ ਤੱਕ ਸੀਮਤ ਹੁੰਦੇ ਮਾਇਆ ਹੀ ਚਾਉਣਗੇ। ਆਪਣਾ ਤੁਰਦੇ ਸਿੱਧੇ ਤੁਹਾਨੂੰ ਭਟਕਾਉਣਗੇ। ਇਹੋ ਜਿਹੇ ਬੰਦਿਆਂ ਦਾ ਤਾਂ ਭੁੱਲ ਕੇ ਨਾ ਲਈਏ ਨਾ।
ਮਨਮੁਖਾਂ ਦੀ ਟਾਹਣੀ ਤੇ ਭੁੱਲ ਕੇ ਵੀ ਬਈਏ ਨਾ, ਮਨਮੁਖਾਂ ਦੀ ਟਾਹਣੀ ਤੇ।
ਉਗਦੇ ਨੇ ਸੁੱਕ ਜਾਂਦੇ ਨੇ, ਛਾਂ ਵੀ ਨਾ ਦਿੰਦੇ ਨੇ। ਸੜਦੇ ਨੇ ਮੱਚੀ ਜਾਂਦੇ, ਫਲ ਵੀ ਨਾ ਦਿੰਦੇ ਨੇ। ਰਤਾ ਵੀ ਪਿਆਰ ਨੀ ਦਿੰਦਾ, ਕੌੜੀ ਅੱਖ ਵਹਿੰਦੇ ਨੇ। ਸਾਕਤ ਹੈ ਨਾਮ ਦਾ ਖੁਦਾ ਹਰਦੇ ਵਿੱਚ ਰੰਗੇ ਨਾ।
ਸਾਕਤ ਦੀ ਯਾਰੀ ਨਾਲੋਂ ਕੱਲੇ ਹੀ ਚੰਗੇ ਹਾਂ, ਸਾਕਤ ਦੀ ਯਾਰੀ ਨਾਲੋਂ।
ਆਪਣੀ ਮਤ ਵਰਤੀ ਜਾਣਾ ਉਹਨਾਂ ਦੇ ਹਿੱਸੇ ਐ। ਨਿੰਦਿਆ ਤੇ ਚੁਗਲੀ ਦੇ ਰੱਖਦੇ ਭਰ ਕੇ ਉਹ ਖਿੱਸੇ ਐ। ਝੋਪੀਆਂ ਰਹਿਣ ਭਾਲਦੇ ਪਾਉਂਦੇ ਨਾ ਮਿੱਸੇ ਐ। ਐਸੇ ਬੰਦਿਆਂ ਦੇ ਪਿੱਛੇ ਭੁੱਲ ਕੇ ਰਾਹ ਪਈਏ ਨਾ।
ਮਨਮੁਖਾਂ ਦੀ ਟਾਹਣੀ ਤੇ ਭੁੱਲ ਕੇ ਵੀ ਬਈਏ ਨਾ, ਮਨਮੁਖਾਂ ਦੀ ਟਾਹਣੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।